ਹਾਂਜੀ, ਕੀ ਤੁਹਾਡਾ ਨਾਂ ਹੈ, ਕੀ ਕਾਰਨ ਸੀਗੇ ਮੌਤ ਦਾ?
ਮੇਰਾ ਨਾਮ ਵਰਿੰਦਰ ਕੁਮਾਰ ਹੈ ਜੀ ਤੇ ਮੌਤ ਦਾ ਕਾਰਨ ਮੇਰਾ ਭਤੀਜਾ ਸੁਨੀਲ ਕੁਮਾਰ ਸੀਗਾ ਜੀ, ਜੋ ਕਿ ਹਿਸਾਰ ਪੇਂਟਿੰਗ ਦਾ ਕੰਮ ਕਰਦਾ ਸੀ ਤੇ 8 ਤਰੀਕ ਨੂੰ ਸ਼ਾਮ ਨੂੰ 5 5:30 ਵਜੇ ਹਿਸਾਰ ਤੋਂ ਆਇਆ। ਉਸ ਨਾਲ ਸਾਡੇ ਮਹੱਲੇ ਦਾ ਲੜਕਾ ਕਾਲੀ ਉਰਫ ਗਗਨ ਕਹਿ ਦਿੰਦੇ ਉਸ ਨੂੰ, ਪੱਕਾ ਨਾਮ ਮੈਨੂੰ ਪਤਾ ਨਹੀਂ ਕੀ ਉਹਦਾ, ਤੇ ਉਹ ਨਾਲ ਬਿਠਾ ਕੇ ਲੈ ਗਿਆ ਜੀ। ਉਸ ਤੋਂ ਬਾਅਦ ਵਿੱਚ ਜਾ ਕੇ ਸਾਨੂੰ 8 ਵਜੇ ਇੱਕ ਰਿਪੋਰਟ ਮਿਲੀ ਹੈ ਜੀ ਵੀ ਉਹ ਮਤਲਬ ਕਿ ਵੀ ਬੇਹੋਸ਼ੀ ਹਾਲਤ 'ਚ ਪਿਆ ਜੀ। ਬਾਅਦ 'ਚ ਸਾਨੂੰ ਪਤਾ ਕੋਈ ਇੰਜੈਕਸ਼ਨ ਵਗੈਰਾ ਦਿੱਤਾ ਉਹਨਾਂ ਨੇ, ਇਸ ਕਰਕੇ ਡੈਥ ਹੋ ਗਈ।
ਕੋਈ ਪਹਿਲਾਂ ਵੀ ਕੋਈ ਇਸ ਤਰ੍ਹਾਂ ਦਾ ਕਰਦਾ ਸੀ ਨਸ਼ਾ ਕੋਈ?
ਨਹੀਂ ਜੀ, ਇਸ ਤਰ੍ਹਾਂ ਕੋਈ ਆਦੀ ਨਹੀਂ ਸੀ ਨਸ਼ੇ ਦਾ।
ਕੀ ਕੰਮ ਕੀ ਕਰਦਾ ਸੀ?
ਪੇਂਟਿੰਗ ਦਾ ਕੰਮ ਕਰਦਾ ਸੀ ਘਰ ਨਾਲ।
ਕਿਹੜੇ ਮਹੱਲੇ 'ਚ ਰਹਿਣ ਵਾਲੇ ਸੀ?
ਮੈਂ ਪਟੇਲ ਨਗਰ ਗਲੀ ਨੰਬਰ 4 'ਚ। ਵਾਰਡ ਨੰਬਰ।
ਕੀ ਪੁਲਿਸ ਨੇ ਕੀ ਕਾਰਵਾਈ ਕੀਤੀ?
ਪੁਲਿਸ ਆਪਣਾ ਕਾਰਵਾਈ ਕਰ ਰਹੀ ਹੈ ਜੀ, ਪੋਸਟਮਾਰਟਮ ਹੁੰਦਾ, ਉਸ ਤੋਂ ਬਾਅਦ ਜੋ ਆਏਗਾ।
ਕੀ ਤੁਹਾਡਾ ਨਾਂ ਹੈ, ਕੀ ਕਹਿਣਾ ਚਾਹੋਗੇ ਵੀ ਕਿਸ ਤਰ੍ਹਾਂ ਨੌਜਵਾਨ ਦੀ ਕਿਹੜੇ ਮਹੱਲੇ 'ਚ ਮੌਤ ਹੋਈ?
ਮੇਰਾ ਨਾਂ ਲੀਲੂ ਰਾਮ ਹੈ ਜੀ। ਵਾਰਡ ਨੰਬਰ 19 ਤੋਂ ਮੇਰੀ ਮਿਸਿਜ ਹੈ ਜਿਹੜੀ ਕੌਂਸਲਰ ਹੈ। ਪਰ ਇਸ ਪਾਸੇ ਜਿਹੜਾ ਹੈਗਾ ਨਸ਼ੇ ਦਾ ਦੌਰ ਜਿਹੜਾ ਬਹੁਤ ਜ਼ਿਆਦਾ ਹੈ, ਨੌਜਵਾਨ ਮੌਤਾਂ ਜਿਹੜੀਆਂ ਹਰ ਰੋਜ਼ ਹੋ ਰਹੀਆਂ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਤੇ ਠੱਲ ਪਾਈ ਜਾਵੇ। ਸ਼ਮਸ਼ਾਨ ਘਾਟ ਦੇ ਨੇੜੇ ਦੇ ਤਕਰੀਬਨ ਕੋਈ ਨਾ ਕੋਈ ਲੁੱਟ ਖੋਹ ਹੁੰਦੀ ਹੈ ਤੇ ਇਹਨਾਂ ਨਸ਼ੇੜੀਆਂ ਨੂੰ ਜਿਹੜਾ ਹੈ ਇਹਨਾਂ ਦੇ ਨੱਥ ਪਾਉਣੀ ਬਹੁਤ ਜ਼ਰੂਰੀ ਹੈ, ਕਿਉਂਕਿ ਨੌਜਵਾਨ ਕੀਮਤੀ ਮੌਤਾਂ ਜਿਹੜੀਆਂ ਹੋ ਰਹੀਆਂ।
ਜਿਹੜੀ ਨੌਜਵਾਨ ਦੀ ਅੱਜ ਮੌਤ ਹੋਈ ਗਈ ਹੈ, ਪਰਿਵਾਰ ਦਾ ਕੀ ਕਹਿਣਾ ਹੈਗਾ?
ਇਹ ਗਰੀਬ ਪਰਿਵਾਰ ਹੈ ਜੀ, ਮਜ਼ਦੂਰ ਪਰਿਵਾਰ ਹੈਗੇ ਹੈ। ਇਹਨਾਂ ਦਾ ਮੁੰਡਾ ਜਿਹੜਾ ਸੀਗਾ ਉਹ ਅਨਸਾਰ ਕੰਮ ਕਰਦਾ ਸੀ। ਉਹ ਕਿਤੇ ਉਸੇ ਦਿਨ ਹੀ ਆਇਆ ਹੈ, ਉਸੇ ਦਿਨ ਹੀ ਆਪਣੇ ਬੇਲੀਆਂ ਨਾਲ ਚਲਾ ਗਿਆ ਹੈ ਤੇ ਇਹਨਾਂ ਦੇ ਘਰ ਦੀ ਹਾਲਤ ਹੈ ਜਿਹੜੀ ਬਹੁਤ ਨਾਜ਼ੁਕ ਹੈ।
ਕੀ ਕਹਿਣਾ ਕੀ ਹੈ ਪਰਿਵਾਰ ਦਾ ਵੀ ਕਿਸ ਤਰ੍ਹਾਂ ਮੌਤ ਹੋਈ?
ਪਰਿਵਾਰ ਦਾ ਕਹਿਣਾ ਇਹ ਹੈ ਵੀ ਇਸ ਤੇ ਕਾਰਵਾਈ ਕੀਤੀ ਜਾਵੇ, ਜੋ ਇਹਨਾਂ ਨੇ ਬਿਆਨ ਦਿੱਤਾ ਹੈ ਕਿ ਇਹ ਤੁਹਾਨੂੰ ਉਹਨਾਂ ਨੇ ਘਰਦਿਆਂ ਨੇ ਦੱਸ ਹੀ ਦਿੱਤਾ ਜੀ। ਇਹ ਸਾਡੀ ਬੇਨਤੀ ਹੈ।
ਕਿਸ ਤਰ੍ਹਾਂ ਦੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ, ਜਿਵੇਂ ਤੁਸੀਂ ਨਸ਼ਿਆਂ ਦੀ ਗੱਲ ਕੀਤੀ ਹੈਗੀ ਹੈ, ਨਸ਼ਿਆਂ ਨੂੰ ਠੱਲ ਪਾਉਣ?
ਨਹੀਂ, ਇਹ ਤਾਂ ਠੱਲ ਪਾਣੀ ਚਾਹੀਦੀ ਹੈ ਜੀ, ਖਾਸ ਕਰਕੇ ਬੁਰਜਾ ਰੋਡ ਹੋ ਗਿਆ, ਇਹ ਸ਼ਮਸ਼ਾਨ ਘਾਟ ਦੇ ਏਰੀਆ ਨੇੜੇ ਤੇੜੇ ਹੈਗਾ, ਲੰਘਣ ਹੀ ਨਹੀਂ ਦਿੰਦੇ ਜੀ ਹਨੇਰੇ ਸਵੇਰੇ ਤਾਂ। ਸੋ ਅਸੀਂ ਕਹਾਂਗੇ ਵੀ ਵੱਧ ਤੋਂ ਵੱਧ ਜਿਹੜੀ ਹੈਗੀ ਹੈ ਇਹ ਪੁਲਿਸ ਆਪਣੇ ਨਾਕੇ ਲਾਵੇ ਤੇ ਬੰਦਿਆਂ ਨੂੰ ਇਹਨਾਂ ਨੂੰ ਫੜ ਕੇ ਇਹਨਾਂ ਨੂੰ ਸਬਕ ਸਿਖਾਵੇ।
ਹਾਂ ਬਈ, ਕੀ ਮਾਮਲਾ ਕੀ ਸੀ?
ਇਹ ਨਾ ਜੀ ਆਪਣੇ ਸਮੀਰ ਸਿੰਘ ਤੇ ਇਹਦਾ ਦੋਸਤ ਸੀ ਸੁਨੀਲ ਜੀ, ਇਕੱਠੇ ਨਸ਼ਾ ਕਰਦੇ ਸੀ। ਇਹਨਾਂ ਨੇ ਟੀਕਾ ਟੂਕਾ ਨਸ਼ੇ ਦਾ ਲਾ ਲਿਆ ਜੀ, ਓਵਰਡੋਜ਼ ਹੋ ਗਿਆ ਜੀ ਤੇ ਸੁਨੀਲ ਦੀ ਮੌਤ ਹੋ ਗਈ ਹੈ ਜੀ। ਤੇ ਸਮੀਰ ਵਾਲੇ ਸਾਥੀ ਨੇ ਜਿਹੜੇ ਨੂੰ ਲਵਾਇਆ ਸੀ ਨਾਲ ਹੀ, ਉਹਦੇ ਤੇ ਪਰਚਾ ਦੇ ਦਿੱਤਾ ਜੀ 184 ਨੰਬਰ ਜੀ, 9 10 12 ਅਧੀਨ ਧਾਰਾ 105 BNS, ਪੁਰਾਣੀ ਧਾਰਾ ਜੀ 304।
ਕਿੱਥੋਂ ਦਾ ਰਹਿਣ ਵਾਲਾ ਜਿਹੜਾ ਜੀ ਤੇ ਮਾਮਲਾ ਦਰਜ ਕੀਤਾ ਹੈ?
ਇਹ ਲੋਕਲ ਹੀ malout ਦੀ ਹੈ ਜੀ ਸਾਰੇ।